ਤੇ ਜੈਲਦਾਰਾ, ਜੇ ਹੁਣ ਟਰੈਕਟਰ ਲੈਣ ਜੀ ਚਲਾਈ ਬੈਠਾ, ਵੇਚਣ ਤਾਂ ਨਹੀਂ ਲੱਗ ਗਿਆ ਕਿਤੇ?
ਨਹੀਂ ਨਹੀਂ ਬਾਈ, ਵੇਚਣੇ ਆਪਾਂ ਨੇ ਕਾਹਤੇ ਯਾਰ, ਆਪਾਂ ਕੋਲ ਲੋਕ ਦੂਰ ਦੂਰ ਤੇ ਆਉਂਦੇ ਤਿਆਰ ਜਾਂ ਸਿੱਧਾ ਇੱਧਰ ਹੀ ਆ ਜਾਂਦੇ ਆ।
ਠੀਕ ਹੈ, ਤੇ ਜਮਾ ਨਵੀਂ ਹੈ ਤਾਂ ਇਹ ਜ਼ੀਰੋ ਮੀਟਰ ਹੀ ਹੈ ਫਿਰ ਤੰਨੇ।
ਹਾਂ ਬਾਈ, ਜਮਾਂ ਹੀ ਨਵਾਂ। ਹਾਂਜੀ, ਜ਼ੀਰੋ ਮੀਟਰ ਆ।
ਠੀਕ ਹੈ, ਆ ਵੀ ਅਰਜਨ ਜ਼ੀਰੋ ਮੀਟਰ ਤੇ ਦੋਨੇ ਹਾਲੈਂਡ ਵੀ।
ਹਾਂ ਜੀ, ਹਾਂ ਜੀ ਬਾਈ, ਕੰਮ ਹੈ ਆਪਣਾ ਸਿਰੇ ਆ
ਤੇ ਕਰਦੇ ਕਿਉਂ ਇਹੋ ਜਿਹਾ ਜਿਹੜਾ ਬੰਦਾ ਏਜੰਸੀ ਚੋਂ ਕਢਾਉਣ ਸਾਰੀ ਤੁਹਾਡੇ ਕੋਲ ਦਾਖਲ ਕਰ ਜਾਂਦਾ?
ਬਾਈ। ਬੰਦੇ ਨੂੰ ਕੰਮ ਵਧੀਆ ਲੱਗਦਾ ਤਾਂ ਹੀ ਆਪਾਂ ਬੰਦਾ ਸਿੱਧਾ ਸਿੱਧਾ ਹੀ ਇੱਧਰ ਆ ਜਾਂਦਾ ਆਪਣੇ ਕੋਲ।
ਠੀਕ ਹੈ, ਕਿਹੜੀਆਂ ਸੁਵਿਧਾਵਾਂ ਦੇਣ ਲੱਗੇ?
ਆਪਾਂ ਬਈ ਡੈਕ ਲਾਉਣਾ ਜਿਹੜੇ ਬੰਦੇ ਨੇ ਬਾਰਾਂ ਇੰਚੀ ਦੋ ਲਾਉਣੀ ਆ, ਛੋਟੀ ਪੇਟੀ ਉਹ ਵੀ ਲਾ ਦਿੰਦੇ ਆ, ਚਾਰ ਲਾਉਣੀ ਆ ਪੰਦਰਾਂ ਇੰਚ ਛੋਟੀ ਪੇਟੀ ਉਹ ਵੀ ਆਪਾਂ ਲਾ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਹੁਣ ਚਾਰ ਬੇਸਾਂ ਛੋਟੀ ਪੇਟੀ 'ਚ ਫਿੱਟ ਕਰਾਉਣੀਆਂ, ਉਹ ਵੀ ਹੋ ਜਾਣਗੀਆਂ।
ਹਾਂ ਜੀ, ਹੋ ਜੂਗੇ ਬਾਈ। ਹਾਂ ਹਾਂ
ਠੀਕ ਹੈ, ਤੇ ਜਿਵੇਂ ਆਪਾਂ ਡੈਕ ਦੇਖਿਆ ਤੁਹਾਡੇ, ਲਾਈਟਾਂ ਲੂਟਾਂ ਲਾ ਦਿੰਦੇ ਹੋ ਬਾਹਲੀਆਂ, ਤੇ ਫਿਰ ਅਲਟਰਨੇਟਰ ਅੱਡ ਲਾਉਣਾ ਪੈਂਦਾ ਉਹਦੇ ਵਾਸਤੇ?
ਹਾਂ ਜੀ। ਨਹੀਂ ਨਹੀਂ ਬਾਈ, ਆਪਾਂ ਜਿਹੜਾ ਬੰਦਾ ਸਮਾਂ ਤੇ ਲਿਆਉਂਦਾ ਅਲਟਰਨੇਟਰ ਇੱਕ ਸੌ ਵੀਹ ਅੰਪੇਅਰ ਦਾ, ਲੋਕ ਲੋਕ ਕਹਿ ਦਿੰਦੇ ਆ ਬਾਈ ਇੱਧਰ ਡੈਕ ਲਾਉਣਾ, ਅਲਟਰਨੇਟਰ ਵੀ ਲੈ ਜਾ ਮਿਸਤਰੀ ਕਹਿ ਦਿੰਦੇ ਆ।
ਠੀਕ ਹੈ, ਵੀ ਇਹ ਲਾਉਣਾ। ਠੀਕ ਹੈ, ਠੀਕ ਹੈ।
ਆਪਾਂ ਬਾਈ ਮੋੜ ਦਿੰਦੇ ਆ, ਆਪਾਂ ਬਾਈ ਲੋੜ ਹੀ ਨਹੀਂ ਹੈਗੀ ਆ।
ਵੀ ਯਾਰ ਵੱਡਾ ਮਿਊਜ਼ਿਕ ਸਿਸਟਮ ਲਈ ਜ਼ਰੂਰੀ ਇਹ ਨਹੀਂ ਹੈਗਾ ਵੀ ਅਲਟਰਨੇਟਰ ਹੀ ਲੱਗੂ।
ਨਹੀਂ ਨਹੀਂ।
ਤੁਹਾਡੇ ਪੁਰਾਣੇ ਜਿਹੜਾ ਨਾਲ ਏਜੰਸੀ ਨੇ ਦਿੱਤਾ ਅਲਟਰਨੇਟਰ ਪਹਿਲਾਂ ਵਾਲਾ ਹੀ, ਉਸੇ ਦੇ ਉੱਤੇ ਚਲਾ ਦਿੰਦੇ ਹੋ ਸਾਰਾ ਕੁਝ।
ਹਾਂ ਜੀ, ਹਾਂ ਜੀ, ਚਾਹੇ
ਤੇ ਜਿਵੇਂ ਉਹਦੇ ਉੱਤੇ ਚਲਾਤਾ, ਵਿੱਚ ਬੰਦੇ ਕਹਿੰਦਾ ਲਾਈਟ ਨਹੀਂ ਪੂਰੀ ਹੁੰਦੀ ਯਾਰ, ਵੀ ਬੇਸ ਘੱਟ ਪੈਣ ਲੱਗ ਜਾਂਦੀ ਹੈ ਉਹ।
ਨਹੀਂ ਨਹੀਂ, ਚਾਹੇ ਬਾਈ ਛੇ ਬੇਸਾਂ ਲਾ ਲਓ ਯਾਰ, ਚੱਕਰ ਨਹੀਂ ਹੈ ਕੋਈ।
ਠੀਕ ਹੈ, ਕੁਆਲਿਟੀ 'ਚ ਕੋਈ ਫਰਕ ਨਹੀਂ ਪੈਂਦਾ।
ਕੁਆਲਿਟੀ ਸਮਾਂ ਤੇ ਬੇਸ ਵੀ ਨਹੀਂ ਹੌਲੀ ਹੁੰਦੀ ਹੈਗੀ, ਜਿੰਨਾ ਮਰਜੀ ਟਰੈਕਟਰ ਡਾਊਨ ਹੋਵੇ, ਦੋ ਦਿਨ ਖੜਾ ਹੋਵੇ, ਚਾਰ ਦਿਨ ਖੜਾ ਹੋਵੇ, ਲਾਈਟਾਂ ਬਾਲ ਕੇ ਜਦ ਸੈਲਫ ਮਾਰਨੀ ਨਾ ਉਹਨੇ ਕੋਈ ਰਾਉਂਡ ਲੈਣਾ ਏ।
ਠੀਕ ਹੈ, ਨਾਲ ਦੀ ਨਾਲ ਸਟਾਰਟ ਹੈ। ਠੀਕ ਹੈ, ਨਾਲ ਦੀ ਨਾਲ ਹੀ ਸਟਾਰਟ ਹੋ ਜੂ।
ਹਾਂ ਜੀ।
ਠੀਕ ਹੈ, ਤੇ।